ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਲ ਕਰਦਾ ਹੈ। ਬੀਤੇ ਦਿਨਾਂ ਦੇ ਵਿੱਚ ਭਾਰਤ ਪਾਕਿਸਤਾਨ ਦੇ ਤਣਾਅ ਲਗਾਤਾਰ ਵਧਦਾ ਜਾ ਰਿਹਾ ਸੀ, ਜੰਗ ਵਰਗਾ ਮਾਹੌਲ ਸੀ, ਤਾਂ ਲੋਕਾਂ ਦੇ ਵਿੱਚ ਇੱਕ ਵਾਰ ਸਹਿਮ ਦਾ ਮਾਹੌਲ ਸੀ, ਪਰ ਇਹ ਜੰਗ ਰੁਕੀ ਆ, ਲੋਕਾਂ ਵੱਲੋਂ ਸੁੱਖ ਦਾ ਸਾਹ ਲਿਆ ਗਿਆ, ਜਿਸ ਦੇ ਚੱਲਦਿਆਂ ਪੂਰੇ ਦੇਸ਼ ਦੇ ਵਿੱਚ ਭਾਜਪਾ ਵਰਕਰਾਂ ਵੱਲੋਂ ਤਿਰੰਗਾ ਯਾਤਰਾ ਵੀ ਕੱਢੀ ਜਾ ਰਹੀ ਹੈ। ਤੇ ਦੂਜੇ ਪਾਸੇ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ Baba Farid University Health and Science ਦੇ ਵਿੱਚ ਇੱਕ ਜੀਤ ਕਾ ਜਸ਼ਨ ਨਾਂ ਦਾ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਕਰਮਜੀਤ ਅਨਮੋਲ ਅਤੇ ਹੈਪੀ ਰਾਏਕੋਟ ਸਿੰਗਰ ਬੁਲਾਏ ਗਏ ਨੇ। ਦੂਜੇ ਪਾਸੇ ਇਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਵੀ ਪਹੁੰਚ ਰਹੇ ਨੇ। ਇਸ ਸਮਾਗਮ ਉੱਪਰ ਸਵਾਲ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦਾ ਰਹਿਣ ਵਾਲਾ ਅਗਨੀਵੀਰ ਆਕਾਸ਼ਦੀਪ ਦੇਸ਼ ਲਈ ਸ਼ਹੀਦ ਹੋਇਆ ਹੈ, ਪਰ ਉਸ ਨੂੰ ਹਜੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ, ਨਾ ਹੀ ਸਰਕਾਰ ਵੱਲੋਂ ਆਪਣੇ ਕਿਸੇ ਵੀ ਪਲੇਟਫਾਰਮ ਦੇ ਉੱਪਰ ਉਸ ਦੀ ਕੋਈ ਫੋਟੋ ਪਾ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਹੈ। ਹਾਲਾਂਕਿ ਕੱਲ ਉਸ ਦਾ ਅੰਤਿਮ ਸੰਸਕਾਰ ਹੋਇਆ, ਇਸ ਵਿੱਚ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਕੁਝ ਹੋਰ ਆਮ ਆਦਮੀ ਪਾਰਟੀ ਦੇ ਵਰਕਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ, ਪਰ ਸਰਕਾਰ ਵੱਲੋਂ ਉਹਨਾਂ ਤੱਕ ਕੋਈ ਵੀ ਸੰਦੇਸ਼ ਜਾਂ ਰਸਮੀ ਤੌਰ ਤੇ ਜਾਂ ਸਰਕਾਰੀ ਤੌਰ ਤੇ ਕੋਈ ਵੀ ਸਨਮਾਨ ਨਹੀਂ ਦਿੱਤਾ ਗਿਆ। ਅੰਤਿਮ ਅਰਦਾਸ ਦੇ ਵਿੱਚ ਨਾ ਹੀ ਫਰੀਦਕੋਟ ਦਾ ਕੋਈ ਆਲਾ ਅਧਿਕਾਰੀ ਪਹੁੰਚਿਆ ਜੋ ਪਰਿਵਾਰ ਨਾਲ ਦੁੱਖ ਸੁੱਖ ਸਾਂਝਾ ਕਰ ਸਕੇ। ਸਵਾਲ ਖੜੇ ਹੋ ਰਹੇ ਨੇ ਕਿ ਇੱਕ ਪਾਸੇ ਜੀਤ ਕਾ ਜਸ਼ਨ ਮਨਾਇਆ ਜਾ ਰਿਹਾ ਹੈ ਤਾਂ ਦੂਜੇ ਪਾਸੇ ਉਸ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਉਸ ਦੇ ਨਾਲ ਪਰਿਵਾਰ ਨਾਲ ਗੱਲਬਾਤ ਕਰਨ ਲਈ ਪ੍ਰਸ਼ਾਸਨ ਜਾਂ ਸਰਕਾਰ ਦਾ ਨੁਮਾਇੰਦਾ ਹੋਰ ਕੋਈ ਨਹੀਂ ਪਹੁੰਚ ਰਿਹਾ। ਪਿਛਲੇ ਦਿਨੀ ਪੰਜਾਬ ਦੇ ਮਜੀਠੀਆ ਪਿੰਡ ਦੇ ਵਿੱਚ ਸ਼ਰਾਬ ਦੇ ਨਾਲ ਕਾਫੀ ਲੋਕਾਂ ਦੀ ਮੌਤ ਹੋਈ ਹੈ, ਸਰਕਾਰ ਵੱਲੋਂ ਉੱਥੇ ਮੁਆਵਜ਼ਾ ਵੀ ਦਿੱਤਾ ਗਿਆ, ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ ਗਿਆ, ਪਰ ਇਸ ਪਰਿਵਾਰ ਦੀ ਇੱਕ ਫੋਟੋ ਪਾਉਣੀ ਜੋ ਇੱਕ ਅਗਨੀਵੀਰ ਦੇਸ਼ ਲਈ ਸ਼ਹੀਦ ਹੋਇਆ, ਹਾਲਾਂਕਿ ਗੱਲ ਕਰੀਏ ਤਾਂ ਹਜੇ ਤੱਕ ਸਰਕਾਰਾਂ ਉਸ ਨੂੰ ਸ਼ਹੀਦ ਨਹੀਂ ਮੰਨ ਰਹੀਆਂ, ਚਾਹੇ ਕੇਂਦਰ ਹੋਵੇ ਚਾਹੇ ਉਹ ਪੰਜਾਬ ਸਰਕਾਰ ਹੋਵੇ। ਇਹ ਚੀਜ਼ ਤੇ ਸਵਾਲ ਖੜੇ ਹੋ ਰਹੇ ਨੇ। ਕੱਲ ਵੀ ਜਦੋਂ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀ ਅਗਨੀਵੀਰ ਦਾ, ਤਾਂ ਉਸ ਸਮੇਂ ਵੀ ਲੋਕਾਂ ਵੱਲੋਂ ਸਵਾਲ ਖੜੇ ਕੀਤੇ ਗਏ ਕਿ ਇਸ ਨੂੰ ਸ਼ਹੀਦ ਦਾ ਦਰਜਾ ਕਿਉਂ ਨਹੀਂ ਦਿੱਤਾ ਜਾ ਰਿਹਾ ਹੈ। ਹਾਲਾਂਕਿ ਇਹ ਪੱਲਾ ਝਾੜਦਾ ਪ੍ਰਸ਼ਾਸਨ ਨਜ਼ਰ ਆਇਆ ਕਿ ਇਸ ਵਿੱਚ ਇਨਕੁਆਇਰੀ ਹੋ ਰਹੀ ਹੈ, ਇਨਕੁਆਇਰੀ ਤੋਂ ਬਾਅਦ ਜਿਵੇਂ ਵੀ ਫੌਜ ਦੀਆਂ ਗਾਈਡਲਾਈਨਸ ਹੋਣਗੀਆਂ ਉਸ ਦੇ ਆਧਾਰ ਤੇ ਹੀ ਇਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇਗਾ। ਪਰ ਗੱਲ ਬਣਦੀ ਹੈ ਕਿ ਇੱਕ ਪਾਸੇ ਤੁਸੀਂ ਸਮਾਗਮ ਰੱਖ ਰਹੇ ਹੋ ਜੀਤ ਕਾ ਜਸ਼ਨ, ਜੋ ਜੰਗ ਲੱਗੀ ਨਹੀਂ ਉਸ ਦਾ ਜਸ਼ਨ ਮਨਾ ਰਹੇ ਹੋ, ਜਿਸ ਵਿੱਚ ਤੁਸੀਂ ਪੰਜਾਬੀ ਗਾਇਕਾਂ ਨੂੰ ਬੁਲਾ ਕੇ ਰੰਗਾ ਰੰਗ ਪ੍ਰੋਗਰਾਮ ਕਰਾ ਰਹੇ ਹੋ, ਪਰ ਉਸ ਦੇ ਪਾਸੇ ਉਸ ਮਾਂ ਨੂੰ ਪੁੱਛੋ ਜਿਸ ਦਾ ਪੁੱਤ ਇਸ ਦੁਨੀਆ ਤੋਂ ਗਿਆ, ਜਿਸ ਨੇ ਦੇਸ਼ ਲਈ ਕੁਰਬਾਨ ਹੋਇਆ, ਵੀਹ ਸਾਲ ਦੀ ਉਮਰ ਦੇ ਵਿੱਚ ਦੇਸ਼ ਲਈ ਕੁਰਬਾਨ ਹੋਇਆ, ਪਰ ਉਸ ਨੂੰ ਕਿਸੇ ਨੇ ਸ਼ਹੀਦ ਦਾ ਦਰਜਾ ਨਹੀਂ ਦਿੱਤਾ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਅਗਨੀਵੀਰਾਂ ਨੂੰ ਉਹਨਾਂ ਦਾ ਜੋ ਵੀ ਬਣਦਾ ਮੁਆਵਜ਼ਾ ਦੇਵਾਂਗੇ, ਪਰ ਇਸ ਪਰਿਵਾਰ ਲਈ ਹਜੇ ਤੱਕ ਕੋਈ ਵੀ ਮੁਆਵਜ਼ੇ ਦੀ ਗੱਲ ਨਾ ਹੀ ਸ਼ਹੀਦ ਦੀ ਗੱਲ ਸਾਹਮਣੇ ਆਈ ਹੈ। ਅੱਜ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਇੱਥੇ ਪਹੁੰਚ ਰਹੇ ਸੀ ਤਾਂ ਕਿਸਾਨਾਂ ਵੱਲੋਂ ਉਹਨਾਂ ਨੂੰ ਸਵਾਲ ਕਰਨੇ ਸਨ, ਕਿਉਂਕਿ ਪਿਛਲੇ ਸਮੇਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜੋ ਹੋਇਆ ਉਸ ਦੇ ਲੈ ਕੇ ਸਵਾਲ ਕਰਨੇ ਸਨ, ਪਰ ਉਹਨਾਂ ਨੂੰ ਵੀ ਅੱਜ ਨਜ਼ਰਬੰਦ ਕਰ ਦਿੱਤਾ ਗਿਆ ਸੀ।
ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਸਵਾਲ ਕਰਾਂਗੇ ਕਿ ਉਹਨਾਂ ਨੂੰ ਜੋ ਪਿਛਲੇ ਸਮੇਂ ਦੇ ਵਿੱਚ ਕਣਕਾਂ ਦਾ ਨੁਕਸਾਨ ਹੋਇਆ, ਉਸ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ। ਪਰ ਸਰਕਾਰ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਹੈ। ਇੱਕ ਪਾਸੇ ਦੇਸ਼ ਲਈ ਕੁਰਬਾਨ ਹੋਇਆ ਨੌਜਵਾਨ, ਉਸ ਲਈ ਕੋਈ ਫੋਟੋ ਨਹੀਂ ਪਾਈ ਜਾਂਦੀ ਤੇ ਦੂਜੇ ਪਾਸੇ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ, ਜੋ ਕਿ ਜਿੱਤ ਜੋ ਕਿ ਜੰਗ ਹੋਈ ਨਹੀਂ। ਸੋ ਸਵਾਲ ਖੜੇ ਹੁੰਦੇ ਨੇ ਕਿ ਸਰਕਾਰਾਂ ਇਸ ਵੱਲ ਕਿਉਂ ਨਹੀਂ ਧਿਆਨ ਦਿੰਦੀਆਂ? ਜਿਹੜੇ ਪੈਸੇ ਇਹਨਾਂ ਤੇ ਖਰਚੇ ਜਾ ਰਹੇ ਨੇ, ਸਿੰਗਰਾਂ ਤੇ ਖਰਚੇ ਜਾ ਰਹੇ ਨੇ, ਕੀ ਉਹਨਾਂ ਦੇ ਪਰਿਵਾਰ ਦੀ ਮਦਦ ਨਹੀਂ ਕੀਤੀ ਜਾਂਦੀ? ਪਰਿਵਾਰ ਦੇ ਵਿੱਚ ਉਹਨਾਂ ਦਾ ਇੱਕ ਹੋਰ ਬੇਟਾ ਹੈ, ਉਸ ਨੂੰ ਵੀ ਉਹ ਫੌਜ ਭੇਜਣ ਦੀ ਤਿਆਰੀ ਕਰ ਰਹੇ ਨੇ। ਪੰਜਾਬ ਦੇ ਵਿੱਚ ਪੰਜਾਬ ਦਾ ਖੂਨ ਹਮੇਸ਼ਾ ਦੇਸ਼ ਲਈ ਖੜਾ ਹੈ। ਪੰਜਾਬ ਦੀ ਜਵਾਨੀ ਹਮੇਸ਼ਾ ਫੌਜ ਵਿੱਚ ਭਰਤੀ ਹੋ ਕੇ ਦੇਸ਼ ਲਈ ਸੇਵਾ ਕਰਨੀ ਚਾਹੁੰਦੀ ਹੈ ਅਤੇ ਮਾਵਾਂ ਦੇ ਪੁੱਤ ਲਗਾਤਾਰ ਫੌਜ ਵਿੱਚ ਭਰਤੀ ਹੁੰਦੇ ਨੇ ਤੇ ਪਰ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਮ੍ਰਿਤਕ ਦੇਹਾਂ, ਉਹ ਤਿਰੰਗੇ ਵਿੱਚ ਲਪੇਟੀਆਂ ਘਰ ਆਉਂਦੀਆਂ ਨੇ। ਕੱਲ ਦੀਆਂ ਜੋ ਤਸਵੀਰਾਂ ਸੀ, ਉਹ ਭਾਵੁਕ ਕਰਨ ਵਾਲੀਆਂ ਸੀ। ਘਰ ਦੇ ਵਿੱਚ ਭਰਾ ਦੀ ਮ੍ਰਿਤਕ ਦੇਹ ਪਈ ਹੋਈ ਸੀ ਤਾਂ ਛੋਟੇ ਭਰਾ ਦੇ ਹੱਥ ਵਿੱਚ ਤਿਰੰਗਾ ਝੰਡਾ ਫੜਿਆ ਹੋਇਆ ਸੀ। ਅੱਖਾਂ ਦੇ ਵਿੱਚ ਰੋਣ ਆਉਂਦਾ ਸੀ ਅਜਿਹੀਆਂ ਤਸਵੀਰਾਂ ਦੇਖ ਕੇ, ਜਦੋਂ ਇੱਕ ਮਾਂ ਆਪਣੇ ਪੁੱਤ ਤੇ ਵਿਰਲਾਪ ਕਰ ਰਹੀ ਸੀ। ਪਰ ਇਹ ਤਸਵੀਰਾਂ ਸਾਡੀਆਂ ਸਰਕਾਰਾਂ ਨੂੰ ਨਹੀਂ ਦਿਸੀਆਂ, ਨਾ ਹੀ ਕੇਂਦਰ ਨੂੰ, ਨਾ ਹੀ ਪੰਜਾਬ ਨੂੰ। ਪੰਜਾਬ ਦੇ ਪੁੱਤ ਲਗਾਤਾਰ ਦੇਸ਼ ਲਈ ਸ਼ਹੀਦ ਹੋ ਰਹੇ ਨੇ। ਅਗਨੀਵੀਰ ਤਹਿਤ ਉਹਨਾਂ ਨੂੰ ਭਰਤੀ ਕੀਤਾ ਜਾਂਦਾ ਹੈ, ਪਰ ਉਹਨਾਂ ਨੂੰ ਨਾ ਹੀ ਸ਼ਹੀਦੀ ਦਾ ਦਰਜਾ ਦਿੱਤਾ ਜਾਂਦਾ ਹੈ ਤੇ ਨਾ ਹੀ ਕੋਈ ਹੋਰ ਮੁਆਵਜ਼ਾ ਦਿੱਤਾ ਜਾਂਦਾ ਹੈ। ਪਰ ਸਰਕਾਰ ਸ਼ਰਾਬੀਆਂ ਨੂੰ, ਅਜਿਹਿਆਂ ਨੂੰ ਜਿਹੜਾ ਹੈਗਾ ਮੁਆਵਜ਼ਾ ਦੇ ਦਿੰਦੀ ਹੈ, ਪਰ ਜੋ ਦੇਸ਼ ਲਈ ਕੁਰਬਾਨ ਹੁੰਦੇ ਨੇ, ਉਹਨਾਂ ਦੀ ਇਨਕੁਆਇਰੀਆਂ ਤੋਂ ਬਾਅਦ ਹੀ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਹੈ। ਲੋਕ ਮੰਗ ਕਰਦੇ ਨੇ ਕਿ ਅਗਨੀਵੀਰ ਆਕਾਸ਼ਦੀਪ ਦਾ ਹਜੇ ਸਿਵਾ ਠੰਡਾ ਨਹੀਂ ਹੋਇਆ, ਪਰ ਦੂਜੇ ਪਾਸੇ ਜਸ਼ਨ ਨਹੀਂ ਮਨਾਉਣੇ ਚਾਹੀਦੇ। ਇਹ ਚੀਜ਼ ਦਾ ਹਾਲੇ ਤੱਕ ਲੋਕਾਂ ਦੇ ਵਿੱਚ ਰੋਸ ਹੈ। ਸਵਾਲ ਖੜੇ ਹਮੇਸ਼ਾ ਹੁੰਦੇ ਰਹਿੰਦੇ ਨੇ, ਪਰ ਸਰਕਾਰਾਂ ਆਪਣੇ ਟਸ ਤੋਂ ਮਸ ਨਹੀਂ ਹੋ ਰਹੀਆਂ। ਸਰਕਾਰਾਂ ਨੂੰ ਇਸ ਬਾਰੇ ਕੋਈ ਧਿਆਨ ਨਹੀਂ। ਕਿਸੇ ਮਾਂ ਦਾ ਪੁੱਤ ਮਰਿਆ, ਸਰਕਾਰ ਨੂੰ ਕੋਈ ਧਿਆਨ ਨਹੀਂ। ਜਿਹੜੀਆਂ ਸਰਕਾਰਾਂ ਕਿਸਾਨਾਂ ਨੂੰ ਦੱਸਦੀਆਂ ਸਨ ਕਿ ਇਹ ਫੇਲੇ ਨੇ, ਪਰ ਅੱਜ ਉਹ ਪਾਣੀਆਂ ਦੇ ਮਸਲੇ ਤੇ ਆਪ ਧਰਨੇ ਲਈ ਬੈਠੇ। ਉਹ ਸੋ ਸਵਾਲ ਖੜੇ ਕਰ ਰਹੇ ਨੇ ਕਿਸਾਨ। ਸਵਾਲ ਖੜੇ, ਜਿੱਥੇ ਕਿ ਇਹ ਨਾਰਾ ਲੱਗਦਾ ਸੀ ਜੈ ਜਵਾਨ ਜੈ ਕਿਸਾਨ, ਪਰ ਅੱਜ ਦੋਹੇ ਹੀ ਸਵਾਲ ਖੜੇ ਕਰ ਰਹੇ ਨੇ ਕਿ ਉਹਨਾਂ ਦਾ ਹੱਕ ਉਹਨਾਂ ਨੂੰ ਕਿਉਂ ਮਿਲ ਰਿਹਾ। ਸਾਡਾ ਗੱਲਬਾਤ ਕਰਨ ਦਾ ਜਰੀਆ ਇਹੀ ਸੀ, ਕਿਉਂਕਿ ਕਿਤੇ ਨਾ ਕਿਤੇ ਮੀਡੀਆ ਉੱਪਰ ਵੀ ਰੋਕ ਲੱਗ ਜਾਂਦੀ ਹੈ ਕਿ ਸਵਾਲ ਖੜੇ ਨਾ ਕੀਤੇ ਜਾਣ। ਸਰਕਾਰ ਜੋ ਦਿਖਾਉਣਾ ਚਾਹੁੰਦੀ ਹੈ, ਸਿਰਫ ਉਹੀ ਦੇਖਿਆ ਜਾਵੇ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਸ਼ਨ ਦਾ ਮਾਹੌਲ ਮਨਾਇਆ ਜਾਂਦਾ, ਇੱਕ ਪਾਸੇ ਕਿਸਾਨਾਂ ਨੇ ਸਵਾਲ ਕਰਨਾ ਹੈ ਤਾਂ ਦੂਜੇ ਪਾਸੇ ਫਰੀਦਕੋਟ ਦੇ ਅਗਨੀਵੀਰ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ ਹੈ ਕਿ ਨਹੀਂ।